ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ, ਤਿੰਨੇ ਗੱਭਣਾਂ ਨੇ। ਤੇ 3 ਨੰਬਰ ਤੇ ਜਿਹੜਾ ਤੁਹਾਨੂੰ ਤੋਹਫਾ ਦਿਖਾਵਾਂਗੇ ਵੀ ਇਹ ਵੀ ਗੱਭਣੀ ਹੈ ਤਾਂ, ਤੇ ਥੋੜੇ ਦਿਨਾਂ ਦਾ ਕੱਚਾ ਹੈਗਾ, ਬਹੁਤ ਫੁੱਲ ਚੰਗੇ ਕੱਦ ਕਾਠ, ਚੰਗੇ ਲੇਵੇ ਵਾਲਾ, ਸੀਮਨ ਡਿਟੇਲ ਤੋਂ ਲੈ ਕੇ ਸਾਰਾ ਬਾਈ ਕੋਲੇ ਰਿਕਾਰਡ ਹੈਗਾ, ਉਹ ਵੀ ਦੇਵਾਂਗੇ ਆਪਾਂ।
ਸਾਰਾ ਮਿਲੂ ਬਾਈ, ਸਾਰਾ ਫਾਰਮ ਦੀ ਵਹਿੜ ਆ ਬਾਈ।
ਤੇ ਇਹ ਤੋਂ ਹੀ ਆਪਾਂ ਸਟਾਰਟ ਕਰ ਦਿੰਦੇ ਹਾਂ। ਜੱਗੇ, ਕਿਹੜਾ ਸੂਆ ਹੈ?
ਬਾਈ ਰੀਜਨਲ ਦੂਜਾ ਸੂਆ, ਦੰਦਾਂ ਦੀ ਚੌਗੀ ਆ ਇਹ।
ਦੰਦੋਂ ਚੌਗੀ, ਰੀਜਨਲ ਦੂਜਾ ਸੂਆ, ਥਣ ਲੇਵੇ ਦੀ ਸਾਫ ਸੁਥਰੀ। ਕਿੰਨਾ ਦੁੱਧ ਕੱਢਿਆ ਵਾ?
ਦੁੱਧ ਬਾਈ ਯਾਰ 32 33 ਕਿਲੋ ਪਹਿਲਣ ਦਾ ਪਾਇਆ ਵਾ।
ਤੇ ਐਤਕੀ ਕਿੰਨੀ ਉਮੀਦ ਹੈ?
ਆਪ ਸਪਾਈਕ ਦੀ ਆ ਬਾਈ। ਤੇ ਗਾਹਾਂ ਦੇ ਰਮਾਡਾ ਤੋਂ ਗੱਭਣਾ, ਸਟਰਾ ਫੁੱਲ ਮਿਲ ਜੂ।
ਠੀਕ ਹੈ। ਚੰਗੇ ਸੀਮਨ ਤੋਂ ਗੱਭਣਾ, ਚੰਗੇ ਚੰਗੇ ਸੀਮਨ ਦੀ ਖੋਦ ਆ, ਫੇਸ ਵਗੈਰਾ ਚੈੱਕ ਕਰ ਸਕਦਾ, ਬਰੀਡ ਸਾਈਨਿੰਗ ਚਮਕ ਇੱਕ ਨੰਬਰ, ਫੁੱਲ ਵਜਨ ਵਾਲੀ ਵੈੜ ਆ ਗਈ।
ਪੂਰੀ ਫੁੱਲ ਵੱਡੀ ਆ ਬਾਈ।
ਤੇ ਮੁੱਲ ਨਾ ਤਾਂ ਬਾਈ ਨੇ ਕਰਿਆ ਬਾਈ 1.5 ਤੇ ਨਾ ਕਰਿਆ 1.40।
ਬੈੜ ਦਾ ਡੇਢ ਦੀ ਕੋਈ ਆ ਬਾਈ, 1 ਰੁਪਿਆ ਵੀ ਨਹੀਂ ਘਟਦੀ ਆਪਾਂ।
ਲੱਖ ਰੁਪਏ ਚ ਬਾਈ ਕਹਿੰਦਾ ਛੋੜ ਕਰ ਦਿਆਂਗੇ, ਛੋੜ ਵੀ ਇਹ ਕਰਾਂਗੇ ਕਹਿੰਦਾ ਵੀ 100 ਕਿਲੋਮੀਟਰ ਤੱਕ ਜਿੱਥੇ ਮਰਜ਼ੀ ਮੰਗਾ ਲਓ।
ਹਾਂ, ਉਹੀ ਚਾਹੇ ਅਗਲਾ ਛੋੜ ਕਰਾ ਲੇ, ਚਾਹੇ 100 ਕਿਲੋਮੀਟਰ ਤੱਕ ਪਹੁੰਚ ਕਰਾ ਲੇ ਵੀਰੇ।
ਚਾਹੇ ਸਹੀ ਗੱਲ ਆ ਬਾਈ।
ਹਾਂ, ਇਹ ਬਾਈ ਪਹਿਲਾ ਸੂਆ ਸੂੰਦੀ ਆ।
ਤੇ ਜੱਗੇ ਇਧਰੋਂ 2 ਨੰਬਰ ਤੇ ਇਹ ਕਿੰਨੇ ਦਿਨਾਂ ਦੀ ਕੱਚੀ?
ਇਹ ਬਾਈ ਹਫਤੇ ਦੀ ਕੱਚੀ ਆ ਇਹ।
ਹਫਤੇ ਦੀ ਕੱਚੀ। ਤੇ ਕਿੰਨਾ ਮੁੱਲ?
ਹਾਂ ਬਾਈ, ਦੰਦਾਂ ਦੀ ਚੌਕੀ ਆ ਵੀ।
ਦੰਦੋਂ ਚੌਕੀ, ਮੁੱਲ ਇਹਦਾ 55,000।
ਮੁੱਲ ਬਾਈ 55,000 ਰੁਪਏ। ਠੰਡੀ ਠੰਡੀ ਇਹ ਵੀ ਕਰਮ ਵਾਲੀ ਬਹੁਤ ਆ, ਲੇਵਾ ਬਹੁਤ ਬਣਾਊ।
ਥਣ ਇੱਕ ਨੰਬਰ, ਬਹੁਤ ਸੋਹਣਾ ਥਣ, ਚੰਗੇ ਕੱਦ ਕਾਠੇ ਚ ਆ ਜਾਂਦੀ ਆ ਕਰਮ ਵਾਲੀ।
ਹਾਂ ਬਾਈ, ਦੁੱਧ ਬਾਈ 16 17 ਕਿਲੋ ਪਾ ਦੂਗਾ ਉਹਨਾਂ ਨਾਲ।
ਕਿੰਨਾ ਦੁੱਧ ਪਾ ਦੂ ਬਾਈ? ਠੀਕ ਹੈ ਬਾਈ।
ਹਾਂ ਵੀਰੇ, ਜਰਸੀ ਵੀਰੇ ਕੱਚੀ ਆ ਬੈੜ ਹਜੇ ਵੀ ਹਫਤੇ ਦੀ, ਰੀਜਨਲ ਪੰਜਾਬ ਵਾਲੀ ਆ, ਦੂਜਾ ਸੂਆ ਵੀਰੇ।
ਤੇ ਅੱਗੇ ਆ ਗਿਆ ਜਰਸੀ ਫੁੱਲ ਵੱਡੀ ਹੈ ਨਾ। ਤੇ ਮੁੱਲ ਇਹਦਾ ਜੱਗਿਆ?
ਮੁੱਲ ਵੀਰੇ ਇਹਦਾ 70,000 ਆ, 66,000 ਲੈਣਾ ਵੀਰੇ ਇਹਦਾ।
ਚੱਕੋ ਬਾਈ, 66,000 ਰੁਪਇਆ ਬਾਈ ਕਹਿੰਦਾ ਲੈਣਾ ਹੀ ਆ।
ਥਣ ਥੁਣ ਬਹੁਤ ਚੰਗਾ ਵੀਰੇ ਇਹਦਾ ਵੀ।
ਥਣ ਲੇਵੇ ਦੀ ਸਾਫ ਸੁਥਰੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦੇ ਜੱਗਾ।
8699999138 ਬਾਈ।
ਠੀਕ ਹੈ ਬਾਈ।